ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24, ਮੈਂ ਗੁਰਮੁਖ ਸਿੰਘ। ਅੱਜ ਅਸੀਂ ਬੱਸ ਅੱਡੇ ਦੇ ਨਜ਼ਦੀਕ ਪਹੁੰਚੇ ਸੀ, ਜਿਹੜੀ ਯਾਤਰਾ ਰਾਜਾ ਸਾਹਿਬ ਮੁਜਾਰਾ, ਉਹ ਗੱਡੀਆਂ ਜਿਹੜੀਆਂ ਲੱਗੀਆਂ ਆ, ਉਹਨਾਂ ਵਾਸਤੇ ਅਸੀਂ ਗੱਲ ਕਰਾਂਗੇ। ਜਿਹੜੇ ਸੇਵਾਦਾਰ ਆ, ਉਹ ਵੀ ਸਾਡੇ ਨਾਲ ਮੌਜੂਦ ਆ। ਔਰ ਇੱਥੋਂ ਜਿਹੜੀਆਂ ਗੱਡੀਆਂ ਜਾਣਗੀਆਂ ਲੋਕਾਂ ਵਾਸਤੇ, ਉਹ ਦੂਰੋਂ ਦੂਰੋਂ ਜਿਹੜੀ ਵੀ ਸੰਗਤ ਆਊਗੀ, ਪਹਿਲਾਂ ਅੱਡੇ ਦੇ ਬਿਲਕੁਲ ਲਾਗੇ ਆਊਗੀ, ਅੱਡੇ ਤੇ ਆ ਕੇ ਪੁੱਛ ਸਕਦੀ ਆ ਵੀ ਅਸੀਂ ਰਾਜਾ ਸਾਹਿਬ ਮੁਜਾਰਾ ਜਾਣਾ। ਜਦੋਂ ਇੱਥੇ ਇਹਨਾਂ ਦੇ ਕੋਲ ਆ ਗਏ, ਫਰੀ ਯਾਤਰਾ ਹੈ ਬਿਲਕੁਲ, ਤਾਂ ਇੱਥੋਂ ਗੱਡੀਆਂ ਜਾਣਗੀਆਂ, ਤੁਹਾਨੂੰ ਰਾਜਾ ਸਾਹਿਬ ਛੱਡ ਕੇ ਵੀ ਆਉਣਗੀਆਂ ਤਾਂ ਲੈ ਕੇ ਵੀ ਆਉਣਗੀਆਂ। ਆਪਾਂ ਗੱਲਬਾਤ ਕਰਾਂਗੇ, ਜਿਹੜੇ ਸਾਡੇ ਇੱਥੇ ਪਤਵੰਤੇ ਸੱਜਣ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਆਓ ਚੱਲਦੇ। ਹਾਂਜੀ, ਜਿਹੜਾ ਟੈਕਸੀ ਸਟੈਂਡ ਆ, ਅਸੀਂ ਉੱਥੇ ਮੌਜੂਦ ਆ ਤੇ ਗੱਲਬਾਤ ਕਰਦੇ ਆ, ਉਹਨਾਂ ਦਾ ਜਿਹੜਾ ਪ੍ਰਧਾਨ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਈ ਸਾਡੇ ਜਿਹੜੇ ਦਿਲ ਦੀਆਂ ਗੱਲਾਂ ਹੁੰਦੀਆਂ, ਉਹ ਪ੍ਰਧਾਨ ਤੱਕ ਹੀ ਕਰਨੀਆਂ, ਤੁਹਾਡੇ ਤੱਕ ਆਪੇ ਆ ਜਾਣਗੀਆਂ। ਆਓ ਚੱਲਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਇਹ ਅੱਜ ਜਿਹੜੀਆਂ ਤੁਸੀਂ ਟੈਕਸੀਆਂ ਲੈ ਕੇ ਜਾਂਦੇ ਆ ਯਾਤਰਾ ਵਾਸਤੇ, ਫਰੀ ਸੇਵਾ, ਰਾਜਾ ਸਾਹਿਬ ਮੁਜਾਰਾ, ਤਾਂ ਇਹਦੇ ਵਾਸਤੇ ਸੰਗਤਾਂ ਨੂੰ ਕੀ ਕਹੋਗੇ?
ਹਾਂਜੀ, ਹਾਂਜੀ। ਹਾਂਜੀ। ਸੰਗਤਾਂ ਅੱਗੇ ਜੀ ਬੇਨਤੀ ਹੈ ਜੀ, ਸਾਡੀ ਗੱਡੀਆਂ ਸਾਡੇ ਹਰ ਸ਼ਹਿਰ ਤੋਂ ਪਹੁੰਚੀਆਂ ਹੋਈਆਂ, ਪੂਰੇ ਸ਼ਹਿਰ ਦੇ ਸਹਿਯੋਗ ਨਾਲ, ਭਰਾਵਾਂ ਨਾਲ ਇਹ ਸੇਵਾ ਫਰੀ ਹੋ ਰਹੀ ਹੈ ਗੱਡੀਆਂ ਦੀ। ਮੋਗੇ ਤੋਂ, ਜਲੰਧਰੋਂ, ਹਰ ਪਾਸੇ ਤੋਂ ਗੱਡੀਆਂ ਇੱਥੇ ਪਹੁੰਚੀਆਂ ਹੋਈਆਂ ਆ। ਸੰਗਤਾਂ ਅੱਗੇ ਅਪੀਲ ਹੈ ਜੀ, ਸਾਡੀ ਲੋਕੇਸ਼ਨ ਆ ਬੱਸ ਸਟੈਂਡ ਦੇ ਕੋਲ, ਇੱਥੇ ਆ ਕੇ ਜੀ।
ਇਹਦਾ ਨਜ਼ਦੀਕ ਕੀ ਪੈਂਦਾ ਜੀ?
ਨਜ਼ਦੀਕ ਜੀ ਆਪਣਾ ਚਾਈ ਐਪ।
ਇਹ ਅੱਡੇ ਤੋਂ ਕਿੰਨੀ ਦੂਰ ਹੈ ਜੀ?
ਅੱਡੇ ਤੋਂ ਸਿਰਫ 100 ਮੀਟਰ ਦੂਰ ਹੈ ਜੀ।
100 ਮੀਟਰ ਵੀ ਨਹੀਂ।
100 ਮੀਟਰ, ਹਾਂਜੀ।
ਜਿਹੜਾ ਆਪਣਾ ਚਰਨਜੀਤ ਲਾਲ ਵੈਦ ਆ, ਉਹਦੇ ਬਿਲਕੁਲ ਹਨਾ?
ਬਿਲਕੁਲ ਸਾਹਮਣੇ, ਆਪੋਜ਼ਿਟ ਸਾਹਮਣੇ, ਹਾਂਜੀ। ਹਾਂਜੀ।
ਚਰਨਜੀਤ ਵੈਦ ਦੇ ਬਿਲਕੁਲ ਨਜ਼ਦੀਕ ਆ ਜੀ। ਤੇ ਅੱਗੇ ਜਿਹੜਾ ਤੁਹਾਨੂੰ ਸ਼ੌਕ ਪਿਆ, ਜਾਂ ਸ਼ੌਕ ਕਹਿ ਲਓ ਜਾਂ ਤੁਹਾਡੇ ਮਨ ਦੀ ਭਾਵਨਾ ਕਹਿ ਲਓ, ਇਹ ਕਿੱਦਾਂ ਹੋਈ?
ਬਸ ਜੀ, ਰਾਜਾ ਸਾਹਿਬ ਦੀ ਕਿਰਪਾ, ਠੀਕ ਨਹੀਂ, ਸਾਡੇ ਉਹ ਕੋਈ ਸਾਡਾ ਕੋਈ ਹੱਥ ਨਹੀਂ ਹੈਗਾ, ਉਹਨੇ ਸੇਵਾ ਲਵਾਉਣੀ ਹੱਥ ਲਵਾ ਲਈ।
ਅੱਛਾ।
ਠੀਕ ਨਹੀਂ, ਸਾਡਾ ਅਸੀਂ ਵੀ ਇਹੀ ਚਾਹੁੰਦੇ ਗਾਹਾਂ ਵਾਸਤੇ ਵੀ ਇੱਦਾਂ ਹੀ ਸੇਵਾ ਕਰੀਏ। ਪਿਛਲੇ ਸਾਲ ਵੀ ਸ਼ੁਰੂ ਕੀਤੀ ਸੀ, ਐਤਕੀਂ ਵੀ ਸ਼ੁਰੂ ਕੀਤੀ ਅਸੀਂ, ਦੂਜੀ ਵਾਰੀ ਸ਼ੁਰੂ ਹੋਈ ਹੈ।
ਜਿਹੜੀ ਸੇਵਾ ਭਾਵਨਾ ਹੁੰਦੀ ਆ, ਉਹਦੇ ਵਿੱਚ ਕੁਛ ਨਾ ਕੁਛ ਰੀਜ਼ਨ ਛੁਪਿਆ ਹੁੰਦਾ। ਤੁਹਾਡਾ ਕੋਈ ਰੀਜ਼ਨ ਤਾਂ ਨਹੀਂ ਛੁਪਿਆ?
ਰੀਜ਼ਨ ਕੋਈ ਨਹੀਂ ਛੁਪਿਆ ਜੀ। ਸਾਨੂੰ ਸਾਡੇ ਮਨਸਪਤਾ ਪਈ ਆ, ਸਾਡੀ ਹਰ ਇੱਛਾ ਪੂਰੀ ਹੋਈ ਆ। ਅਸੀਂ ਰੋਡ ਤੇ ਚੱਲਦੇ ਹਰ ਟਾਈਮ, ਰਾਜਾ ਸਾਹਿਬ ਦਾ ਨਾਂ ਲੈ ਚੱਲਦੇ ਆ। ਤੇ
ਕਦੋਂ ਕਦੋਂ ਯਾਤਰਾ ਲੈ ਕੇ ਤੁਸੀਂ ਜਾਂਦੇ ਆ?
ਯਾਤਰਾ ਹੀ ਆਪਣੇ 21, 22, 23 ਹੈ ਇਸ ਮਹੀਨੇ ਦੀ।
ਪਹਿਲਾਂ ਵੀ ਲੈ ਕੇ ਗਏ ਸੀ ਕੁਛ
ਪਹਿਲਾਂ, ਕੁਛ ਸਮਾਂ ਪਹਿਲਾਂ ਸੇਵਾ ਲਾਈ ਸੀ ਮੰਡਾਲੇ ਦੀ। ਉੱਥੇ ਰੋਜੇ ਤੇ ਸੇਵਾ ਸੀ 5 ਦਿਨ ਦੀ ਸਾਡੀ ਲੱਗੀ ਹੈ ਨਾ। ਤੇ ਉਹ ਕਿਹੜਾ ਤੇਰੀ ਸੀਗੀ?
ਜਿਹੜਾ ਤੇਲ ਪਾਉਣੇ ਆ ਤੁਸੀਂ, ਤੇਲ ਕਿੱਦਾਂ ਆਪਣਾ ਆਪਣਾ ਪਾਉਣੇ ਕਿ ਸਾਰਿਆਂ ਦਾ ਸਾਂਝਾ?
ਭਾਜੀ, ਸਾਰੇ ਜਿੰਨੇ ਵੀ ਬੰਦੇ ਸਾਡੇ ਆਏ ਆ ਨਾ, ਜਿੰਨੇ ਵੀ ਸਾਡੇ ਭਰਾ ਸਾਰੇ ਆਏ ਆ, ਕੋਈ ਜੰਡਿਆਲੇ ਤੋਂ ਆ, ਕੋਈ ਮੋਗੇ ਤੋਂ ਆ, ਕੋਈ ਮੁੱਲਾਂਪੁਰ ਤੋਂ ਆ, ਕੋਈ ਸਾਰਾ ਸਾਡਾ ਫਗਵਾੜੇ, ਸਾਡੇ ਜਿੰਨੇ ਫਗਵਾੜੇ ਦੇ ਸਟੈਂਡ ਆ, ਸਾਰੇ ਅਸੀਂ ਇਕੱਠੇ ਹੋਏ ਆ। ਸਾਰੇ ਆਪਣੇ ਆਪਣੇ ਤੌਰ ਦੇ ਉੱਤੇ ਸਾਰੇ ਭਰਾ ਰਲ ਕੇ ਸੇਵਾ ਕਰ ਰਹੇ ਆ।
ਜਿਹੜੀਆਂ ਸੰਗਤਾਂ ਸਾਡੀਆਂ ਦੇਖਣਗੀਆਂ, ਉਹਨਾਂ ਨੂੰ ਐਡਰੈਸ ਕੀ ਦੇਣਾ ਤੇ ਉਹਨਾਂ ਨੂੰ ਮੈਸੇਜ ਕੀ ਤੁਹਾਡਾ?
ਮੈਸੇਜ ਕੋਈ ਨਹੀਂ ਜੀ, ਸਾਡੀ ਬੇਨਤੀ ਹੈ ਵੀ ਇੱਥੇ ਆਓ ਬੱਸ ਸਟੈਂਡ ਫਗਵਾੜਾ। ਜੇ ਕੋਈ ਬੰਦਾ ਨਹੀਂ ਇਦਾਂ ਦਾ ਹੈਗਾ ਵੀ ਨਹੀਂ ਇੱਥੇ ਚੱਲ ਕੇ ਆ ਸਕਦਾ, ਕੋਈ ਸਪੈਸ਼ਲ ਆ, ਉਹਨੂੰ ਅਸੀਂ ਘਰ ਤੋਂ ਵੀ ਚੱਕ ਲਾਂਗੇ, ਪਰ ਹਰ ਲਈ ਨਹੀਂ। ਇੱਥੇ ਆਓ ਸਾਰੇ, ਬੱਸ ਸਟੈਂਡ ਫਗਵਾੜਾ ਆਓ, ਉਤਰੋ, ਇੱਥੋਂ ਅਸੀਂ ਲੈ ਕੇ ਜਾਵਾਂਗੇ ਫ੍ਰੀ ਆਫ ਕਾਸਟ ਜੀ।
ਅੱਛਾ, ਇੱਥੋਂ ਲੈ ਕੇ ਤੇ ਜਾਓਗੇ ਤੇ ਉਧਰੋਂ?
ਉਧਰੋਂ ਵਾਪਸੀ ਵੀ ਚੱਲਾਂਗੇ ਜੀ।
ਉਧਰੋਂ ਵਾਪਸੀ?
ਹਾਂਜੀ, ਬਿਲਕੁਲ। ਹਾਂ, ਬਿਲਕੁਲ ਵਾਪਸੀ ਵੀ ਲੈ ਕੇ ਆਵਾਂਗੇ ਜੀ।
ਬਾਈ, ਜਦੋਂ ਮੰਨ ਲਓ ਵੀ ਮੇਲਾ ਤਾਂ ਕਾਫੀ ਦਿਨ ਚੱਲੂਗਾ, 21, 22, 23।
ਤਿੰਨੇ ਦਿਨ ਚੱਲਣਗੇ
ਤਿੰਨ ਦਿਨ। ਤੇ ਤੁਹਾਡਾ ਜਿਹੜਾ ਟਾਈਮ ਕੀ ਹੈ ਤੁਹਾਡਾ?
ਸਾਡਾ ਜੀ, ਅਸੀਂ ਇੱਥੇ ਲੇਟ ਨਾਈਟ ਤੱਕ, ਸਵੇਰ ਨੂੰ 8 ਵਜੇ ਤੋਂ ਵੀ ਆ ਜਾਂਦੇ ਮੁੰਡੇ, 7 ਵਜੇ ਵੀ ਅਵੇਲੇਬਲ ਹੁੰਦੇ ਆ। ਜੇ ਕੋਈ ਐਮਰਜੈਂਸੀ ਸਿਚੁਏਸ਼ਨ ਆ, ਅਸੀਂ ਤੜਕੇ 5 ਵਜੇ ਵੀ ਆ ਜਾਂਗੇ ਜੀ। ਅੱਛਾ। ਰਾਤ ਨੂੰ ਲੇਟ ਨਾਈਟ ਤੱਕ ਇੱਥੇ ਸਾਰੇ ਅਵੇਲੇਬਲ ਆ।
ਰਾਤ ਨੂੰ ਕੋਈ ਦੂਰ ਦੂਰ ਬੰਦਾ ਜਾਂਦਾ, ਉਹਨੂੰ ਛੱਡ ਕੇ ਆਵਾਂਗੇ।
ਕਦੋਂ?
ਮੈਂ ਕਿਹਾ ਜਿੱਦਾਂ ਰਾਤ ਦੀ ਕੋਈ ਸੰਗਤ ਦੂਰ ਦੀ ਆ ਤੇ ਛੱਡ ਕੇ ਵੀ ਘਰ ਆਵਾਂਗੇ ਭਾਜੀ।
ਅੱਛਾ, ਦੂਰ ਦੀ ਆ ਤਾਂ।
ਹਾਂਜੀ, ਹਾਂਜੀ।
ਮਤਲਬ ਇੱਥੇ ਤੱਕ ਹੈਗਾ ਆ।
ਇੱਥੇ ਤੱਕ available ਹੈ।
ਮਤਲਬ ਪਰੇਸ਼ਾਨੀ ਨਹੀਂ ਪਰੇਸ਼ਾਨੀ ਨਹੀਂ ਆਉਣ।
ਨਹੀਂ, ਨਹੀਂ, ਪਰੇਸ਼ਾਨੀ ਨਹੀਂ ਆਉਣ ਦਿੰਦੇ। ਰਾਜਾ ਸਾਹਿਬ ਦੀ ਕਿਰਪਾ ਜੀ।
ਉਹ ਅੱਛਾ, ਕਿਆ ਬਾਤ ਹੈ ਜੀ। ਲਓ ਜੀ, ਸਾਡੇ ਵੀਰਾਂ ਜਿਹੜੇ ਟੈਕਸੀ ਸਟੈਂਡ ਵਾਲੇ ਵੀਰ ਆ, ਇਹ ਪਹਿਲਾਂ ਟੈਕਸੀ ਦਾ ਸਟੈਂਡ ਦਾ ਨਾਮ ਦੱਸੋ ਜੀ ਕੀ ਹੈ ਜੀ?
ਬਾਬਾ ਅਬਦੁੱਲੇ ਸ਼ਾਹ ਜੀ ਟੈਕਸੀ ਸਟੈਂਡ ਇਹ। ਹਾਂਜੀ, ਪਰ ਇਹ ਹੈਗਾ ਜੀ ਸਾਰੇ ਫਗਵਾੜੇ ਵੱਲੋਂ ਆ। ਇਹ ਤਾਂ ਜਸਟ ਇੱਕ ਸਾਡੀ ਇੱਥੇ ਲੋਕੇਸ਼ਨ ਆ, ਤੇ ਪ੍ਰਾਈਮ ਲੋਕੇਸ਼ਨ ਆ, ਬੱਸ ਅੱਡਾ ਸਾਡੇ ਲਾਗੇ ਆ ਬਿਲਕੁਲ, ਹਨਾ, ਵੀ ਇੱਥੋਂ ਸਾਰੇ ਭਰਾਵਾਂ ਨੂੰ, ਸਾਰੀ ਸੰਗਤ ਨੂੰ ਸੌਖਾ ਹਨਾ।
ਲੋਕੇਸ਼ਨ ਘੁਮਾ ਦਿਓ ਬਾਕੀ।
ਲਓ ਜੀ, ਸਾਡੇ ਵੀਰ ਹੁਣੀ ਦੱਸ ਦਿੱਤਾ ਬਈ ਜਿਹੜੀ ਲੋਕੇਸ਼ਨ ਵੀ ਤੁਹਾਨੂੰ ਦੱਸ ਦਿੱਤੀ ਆ, ਚਿਰੰਜੀਵ ਵੈਦ ਦੇ ਬਿਲਕੁਲ ਲਾਗੇ, ਬੱਸ ਅੱਡੇ ਦੇ ਨਜ਼ਦੀਕ ਬਿਲਕੁਲ। ਤੁਸੀਂ ਜਿਹੜਾ ਬਾਬਾ ਅਬਦੁੱਲੇ ਸ਼ਾਹ ਟੈਕਸੀ ਸਟੈਂਡ, ਉਹ ਤੁਸੀਂ ਪੁੱਛ ਕੇ ਆ ਸਕਦੇ ਆ। ਜਿਹੜੀ ਯਾਤਰਾ ਆ ਬਿਲਕੁਲ ਫ੍ਰੀ, ਔਰ ਤੁਹਾਨੂੰ ਛੱਡ ਕੇ ਵੀ ਲੈ ਆਉਣਗੇ ਤਾਂ ਲੈ ਕੇ ਵੀ ਆਉਣਗੇ, ਔਰ ਕੋਈ ਬੰਦਾ ਅਗਰ ਦੂਰ ਦਾ ਆ ਤਾਂ ਉਹਨੂੰ ਘਰ ਵੀ ਛੱਡ ਕੇ ਆਉਣਗੇ। ਇੱਥੇ ਤੱਕ ਇਹਨਾਂ ਦੀ ਸੇਵਾ ਭਾਵਨਾ ਆ। ਅਸੀਂ ਹਰ ਗਲੀ ਦੀ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ Doaba news 24।